ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਆਪਣਾ ਮਿੱਤਰੋ ਟਰੈਕਟਰ ਖਰਾਬ ਹੋ ਗਿਆ ਜੀ, ਉਹ ਆਪਾਂ ਖੋਲ੍ਹ ਲਿੱਤਾ। ਅੱਜ ਆਪਣਾ ਟਰੈਕਟਰ, ਆਪਣੇ ਟਰੈਕਟਰ ਦੇ ਬ੍ਰੇਕ ਲੱਗਣੋਂ ਹਟ ਗਈ ਇੱਕ ਪਾਸੇ, ਤੇ ਉਹ ਚੀਜ਼ ਆਪਾਂ ਨਵੀਂ ਪਾਈ ਆ ਲਿਆ ਕੇ ਖੋਲ੍ਹ ਕੇ। ਤੇ ਆਜੋ ਫਿਰ ਦੇਖੋ ਫਿਰ ਤੁਸੀਂ ਬਲੌਗ ਦੇ ਵਿੱਚ, ਆਜੋ ਫਿਰ। ਤੇ ਦੇਖੋ ਮਿੱਤਰੋ, ਫਿਰ ਆਪਣਾ ਟੀਰੈਕਸ ਦਾ ਟਾਇਰ ਖਰਾਬ ਹੋ ਗਿਆ ਸੀ, ਉਹ ਸੂਤ ਕੀਤਾ ਹੁਣ ਆਪਾਂ। ਤੇ ਆਹ ਦੇਖੋ, ਆਪਾਂ ਟਾਇਰ ਖੋਲ੍ਹ ਕੇ ਰੱਖ ਲਿਆ ਸੀ ਹੁਣ ਤਾਂ ਕੇਰਾਂ। ਟਾਇਰ ਖੋਲ੍ਹਣੇ ਪੈਣਾ ਸੀ, ਆਪਾਂ ਦੋ ਜੈਕ ਲਾ ਲਏ ਤੇ ਟਾਇਰ ਆਪਾਂ ਖੋਲ੍ਹ ਲਏ, ਸਾਰੇ ਨਟ ਖੋਲ੍ਹ ਕੇ। ਤੇ ਫਿਰ ਦੇਖੋ, ਫਿਰ ਖੋਲ੍ਹ ਕੇ ਰੱਖ ਲਿਆ ਹੁਣ। ਦੇਖੋ, ਆਹ ਰਿਹਾ ਆਪਣਾ ਟਰੈਕਟਰ ਖੁੱਲ੍ਹਿਆ ਪਿਆ ਹੁਣ ਤਾਂ ਕੇਰਾਂ, ਟੰਬੇ ਲਾਏ ਪਏ ਆ ਟਰੈਕਟਰ ਨੂੰ, ਛਤਰੀ ਨੂੰ ਇੱਕ ਪਾਸੋਂ, ਕਿਉਂਕਿ ਥੱਲੇ ਨਾ ਡਿੱਗ ਪਏ, ਡਰ ਰਹਿੰਦਾ ਹੁੰਦਾ। ਆਹ ਵਿਚਲਾ ਡਰਮ ਹੁੰਦਾ ਜਿਹੜਾ, ਇਹ ਚੀਜ਼ ਖਰਾਬ ਹੋ ਗਈ ਸੀ, ਇਹਦੇ ਵਿੱਚ ਝਰੀਆਂ ਹੈ ਨਹੀਂ ਸੀ। ਆਪਾਂ ਝਰੀਆਂ ਮਰਵਾ ਕੇ ਲਿਆਵਾਂਗੇ ਅੱਜ ਆਪਣੇ ਪਿੰਡੋਂ, ਝਰੀਆਂ ਮਰਵਾ ਕੇ ਲਿਆਵਾਂਗੇ। ਤੇ ਫਿਰ ਦੇਖੋ ਮਿੱਤਰੋ, ਹੁਣ ਆਪਾਂ ਖੋਲ੍ਹਤਾ ਕੇਰਾਂ ਸਾਰਾ ਟਾਇਰ, ਵਿਚਲੇ ਲੈਦਰ ਵੀ ਕੇਰਾਂ ਆਪਣੇ ਸਹੀ ਪਏ ਸੀ। ਆਪਾਂ ਲੱਗੇ ਕਿਤੇ ਲੈਦਰ ਘਸੇ ਹੋਣੇ ਤਾਂ ਕਰਕੇ ਨੀ ਬ੍ਰੇਕ ਲੱਗਦੇ, ਪਰ ਲੈਦਰ ਵੀ ਸਹੀ ਪਏ ਸੀ ਇਸ ਟਾਇਰ ਦੇ ਤਾਂ। ਦੂਜੇ ਟਾਇਰ ਦੇ ਤਾਂ ਆਪਾਂ ਕਦੇ ਵੇਖੇ ਨਹੀਂ ਉਹ, ਕਿਉਂਕਿ ਪਹਿਲੇ ਬਹੁਤ ਲੱਗਦੇ ਆ, ਜ਼ਿਆਦਾ ਲੱਗਦੇ ਆ ਉਹਦੇ ਤਾਂ ਸਗੋਂ ਦੀ। ਦੇਖੋ, ਸਾਰਾ ਹੀ ਖੋਲ੍ਹਤਾ। ਕੱਲ੍ਹ ਨੂੰ ਇਹਨੂੰ ਆਪਾਂ ਵੇਖਾਂਗੇ ਵੀ ਕੱਲ੍ਹ ਨੂੰ ਸੁਬਾਹ ਆਪਾਂ ਇਹਨੂੰ ਚਲਾ ਕੇ ਵੀ ਵੇਖਾਂਗੇ ਟਰੈਕਟਰ ਨੂੰ, ਫਿਰ ਵੀ ਲੱਗਦੇ ਆ ਬ੍ਰੇਕ ਕਿ ਨਹੀਂ ਲੱਗਦੇ, ਕਿਉਂਕਿ ਕੱਲ੍ਹ ਨੂੰ ਆਪਾਂ ਵਾਹਣ ਵਾਹੁਣਾ ਗਾ, ਪੱਠੇ ਪੁੱਠੇ ਬੀਜਣੇ ਆ, ਫਿਰ ਉਹ ਵੇਖ ਲਾਂਗੇ ਆਪਾਂ। ਆ ਜਾਓ ਵਿਖਾਈਏ ਤੁਹਾਨੂੰ ਫਿਰ। ਬੰਦੇ ਬਹੁਤ ਹੋ ਗਏ ਆਪਾਂ ਇੱਥੇ ਖੋਲ੍ਹਣ ਵਾਲੇ ਟਾਇਰ। ਤੇ ਹੁਣ ਮੇਰੇ ਡੈਡੀ ਤੇ ਰਮਨ, ਮੇਰਾ ਵੱਡਾ ਭਰਾ, ਜਾਣਗੇ ਦੂਧੇ, ਆਪਣੇ ਪਿੰਡ ਜਾਣਗੇ ਉੱਥੇ ਮੋਟਰਸਾਈਕਲ ਤੇ। ਦੇਖੋ ਫਿਰ ਉਹ ਚੱਲਿਆ ਮੋਟਰਸਾਈਕਲ ਖੋਲ੍ਹੀ। ਆਹ ਦੇਖੋ ਡਰਮ ਮਿੱਤਰੋ, ਇੱਕ ਇਹਦੇ 'ਚ ਥੋੜ੍ਹੀ ਹੋਰ ਚੀਜ਼ ਆ, ਉਹ ਚੀਜ਼ਾਂ ਲੈ ਕੇ ਜਾਣਗੇ। ਦੇਖੋ ਫਿਰ। ਦੇਖੋ ਮਿੱਤਰੋ, ਫਿਰ ਐਂ ਕਰਕੇ ਝਰੀਆਂ ਬਣਦੀਆਂ ਹੁੰਦੀਆਂ ਇਹਦੇ ਵਿੱਚ। ਜਿਹੜੇ ਜਿਹੜੇ ਬੰਦੇ ਨੇ ਆਹ ਚੀਜ਼ ਵੇਖੀ ਆ, ਆਹ ਮਸ਼ੀਨ ਵੇਖੀ ਆ ਝਰੀਆਂ ਮਾਰਨ ਵਾਲੀ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਵੀ ਕਿਹਨੇ ਕਿਹਨੇ ਵੇਖੀ ਆ ਆਹ ਚੀਜ਼। ਦੇਖੋ ਫਿਰ ਐਂ ਕਰਕੇ ਝਰੀਆਂ ਵੱਜਦੀਆਂ ਇਹਦੇ ਵਿੱਚ, ਡਰਮ ਦੇ ਵਿੱਚ, ਆਪਣੇ ਟਰੈਕਟਰ ਦੇ ਡਰਮ ਦੇ ਵਿੱਚ। ਤੇ ਆਹ ਦੇਖੋ ਮਿੱਤਰੋ, ਫਿਰ ਹੁਣ ਆਪਾਂ, ਮੇਰੇ ਡੈਡੀ ਆ ਗਏ ਸੀ ਘਰੇ ਲੈ ਕੇ ਸਮਾਨ। ਤੇ ਹੁਣ ਆਪਾਂ ਨੂੰ ਕਾਫੀ ਹਨੇਰਾ ਹੋ ਗਿਆ, ਤਾਂ ਕਰਕੇ ਆਪਾਂ ਇੱਥੇ ਬਲਬ ਲਾ ਲਿਆ ਟੰਬੇ ਦੇ ਉੱਤੇ ਟੰਗ ਕੇ, ਉੱਤੇ ਟੰਗ ਕੇ ਬਲਬ ਲਾ ਲਿਆ। ਹੁਣ ਆਪਾਂ ਅੱਧਾ ਕੁ ਤਾਂ ਕੱਸ ਦਾਂਗੇ, ਅੱਧਾ ਕੱਲ੍ਹ ਨੂੰ ਕੱਸਾਂਗੇ, ਫਿਰ ਤੜਕੇ ਵੇਖਾਂਗੇ ਚਲਾ ਕੇ ਇਹਨੂੰ। ਦੇਖੋ ਫਿਰ ਹੁਣ ਹਨੇਰਾ ਬਹੁਤ ਹੋ ਗਿਆ ਹੁਣ ਆਪਾਂ ਨੂੰ, ਪਰ ਆਪਾਂ ਹਨੇਰੇ 'ਚ ਹੀ ਕੰਮ ਕਰਾਂਗੇ ਹੁਣ। ਆਹ ਦੇਖੋ ਟਰੈਕਟਰ ਇੱਧਰ, ਟਰੈਕਟਰ ਤਾਂ ਕੁਛ ਦੀਂਹਦਾ ਹੀ ਨਹੀਂਗਾ। ਇੱਧਰ ਤਾਂ ਚਾਨਣ ਕਰਕੇ ਟਾਇਰ ਦੇ ਉੱਤੇ। ਤੇ ਮਿੱਤਰੋ ਦੇਖੋ ਫਿਰ ਰਾਤ ਹਨੇਰਾ ਬਾਹਲਾ ਹੋ ਗਿਆ ਸੀ, ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾਈ ਤੇ ਟਰੈਕਟਰ ਆਪਾਂ ਸਾਰਾ ਰਾਤ ਕੱਸ ਲਿਆ ਸੀ। ਤੇ ਹੁਣ ਆਪਾਂ ਚੱਲਦੇ ਆਂ, ਟੈਸਟ ਡਰਾਈਵ ਕਰਨ ਚੱਲਦੇ ਆਂ ਆਪਣੇ ਟਰੈਕਟਰ ਦੀ। ਹਲ ਮਾਰਦੇ ਆਂ ਦੁਬਾਰਾ ਫੇਰ ਵਾਹਣ ਦੇ ਵਿੱਚ, ਕਿਉਂਕਿ ਫਿਰ ਅੱਜ ਆਥਣੇ ਪੱਠੇ ਬੀਜਾਂਗੇ ਆਪਾਂ। ਮਾਰਦੇ ਆਂ ਆਪਾਂ ਹਲ, ਮਾਰਦੇ ਆਂ ਅੱਜ। ਤੇ ਆਪਾਂ ਹਲ ਆਪਣੇ ਉਦੋਂ ਤਾਂ ਆਪਾਂ ਘਰੇ ਹੀ ਲਿਆਂਦੇ ਸੀ, ਫਿਰ ਟਰੈਕਟਰ ਖੋਲ੍ਹਿਆ ਸੀਗਾ ਆਪਾਂ, ਤਾਂ ਕਰਕੇ ਹਲ ਆਪਾਂ ਆਪਣੇ ਵਾਹਣ ਦੇ ਵਿੱਚ ਲਾਤੇ ਸੀ। ਅੱਜ ਮਾਰਦੇ ਆਂ, ਆਜੋ ਮਿੱਤਰੋ ਫਿਰ ਵੇਖੋ ਫਿਰ ਟੀ-ਰੈਕਸ ਦਾ ਜ਼ੋਰ ਅੱਜ ਫਿਰ। ਆ ਦੇਖੋ ਉਹ ਪਏ ਆਪਣੇ ਹਲ, ਮਾਰਦੇ ਆਂ ਅੱਜ ਆਪਾਂ, ਆਜੋ। ਆ ਦੇਖੋ ਮਿੱਤਰੋ ਇੱਥੇ ਪਏ ਆਪਣੇ ਹਲ। ਤੇ ਮਿੱਤਰੋ ਦੇਖੋ ਫਿਰ ਆਪਾਂ ਹਲ ਪਾ ਲਿਆ ਤੇ ਹੁਣ ਆਪਾਂ ਹਲ ਮਾਰਦੇ ਆਂ। ਆਪਾਂ ਇਹਦੇ ਬ੍ਰੇਕ ਅੱਗੇ ਨਾਲੋਂ ਤਾਂ ਜ਼ਿਆਦਾ ਲੱਗਣ ਲੱਗ ਗਏ ਆਪਾਂ, ਪਰ ਪਹਿਲਾਂ ਜਮਾਂ ਨੀ ਲੱਗਦੇ, ਹੁਣ ਲੱਗਣ ਲੱਗ ਗਏ ਅੱਗੇ ਨਾਲੋਂ ਜ਼ਿਆਦਾ ਬ੍ਰੇਕ। ਤੇ ਅੱਜ ਬਾਕੀ ਆਥਣੇ ਤੀਕ ਹੁਣ, ਕਿਉਂਕਿ ਲੈਦਰਾਂ ਨੂੰ ਤੇਲ ਲੱਗ ਗਿਆ ਆਪਣੇ ਤੇ ਥੋੜ੍ਹਾ ਜਿਹਾ, ਉਹ ਜਦੋਂ ਸਾਫ਼ ਕੀਤੇ ਫਿਰ ਉਹ ਨਾਲ ਗੱਲ ਨਹੀਂ ਬਣੀ, ਤਾਂ ਕਰਕੇ ਹੁਣ ਹੋਰ 2-4 ਦਿਨਾਂ ਵਿੱਚ ਚਲਾਇਆ, ਉਦੋਂ ਲੱਗਣ ਲੱਗ ਜਾਣਗੇ ਬ੍ਰੇਕ ਤਾਂ। ਦੇਖੋ ਫਿਰ ਟੀ-ਰੈਕਸ ਜ਼ੋਰ ਮਾਰਦਾ ਅੱਜ ਵੀ। ਅੱਗੇ ਵਾਹਣ ਬਾਹਲਾ ਗਿੱਲਾ ਸੀ, ਅੱਜ ਥੋੜ੍ਹਾ ਜਿਹਾ ਘਟ ਗਿਆ। ਕੰਡੇ ਆ ਗਏ ਵਿੱਚ ਕੰਡੇ, ਇਹਨੂੰ ਖਾਲ 'ਚ ਸੁੱਟ ਦਿੰਨੇ ਕੰਡਿਆਂ ਨੂੰ। ਅੱਗੇ ਤਾਂ ਬਾਹਲਾ ਗਿੱਲਾ ਸੀਗਾ ਉਦਣ ਵਾਹਣ, ਅੱਜ ਤਾਂ ਨਹੀਂ ਥੋੜ੍ਹਾ ਜਿਹਾ, ਅੱਜ ਤਾਂ ਘੱਟ ਖੁੱਭਦਾ ਆਪਣਾ ਟਰੈਕਟਰ, ਅੱਗੇ ਉਦਣ ਬਾਹਲਾ ਖੁੱਭਦਾ ਸੀ। ਤੇ ਮਿੱਤਰੋ ਹੁਣ ਆਪਾਂ ਹਲ ਮਾਰਤੇ ਤੇ ਹੁਣ ਆਪਾਂ ਘਰੇ ਲੈ ਕੇ ਚੱਲਦੇ ਆ ਟਰੈਕਟਰ, ਜਾਂ ਘਰੇ ਲੈ ਕੇ ਚੱਲਾਂਗੇ, ਘਰੇ ਹਲ ਠਾਲ ਦਾਂਗੇ ਉਵੇਂ ਹੀ ਆਥਣੇ, ਕਿਉਂਕਿ ਪੱਠੇ ਬੀਜਣੇ ਜਾਂ ਫਿਰ ਲਾਹ ਕੇ ਆਵਾਂਗੇ। ਤੇ ਦੇਖੋ ਫਿਰ ਹਲ ਤਾਂ ਮਾਰਤੇ ਆਪਾਂ। ਦੇਖੋ ਮਿੱਤਰੋ ਹੁਣ ਤਾਂ ਬ੍ਰੇਕ ਬਹੁਤ ਲੱਗਦਾ, ਇੱਕ ਬ੍ਰੇਕ ਤੇ ਮੁੜਿਆ ਜਾਣਾ। ਤੇ ਮਿੱਤਰੋ ਹੁਣ ਘਰੇ ਹੀ ਚੱਲਦੇ ਆ, ਘਰੇ ਹੀ ਠਾਲ ਦਿੰਦੇ ਕਿਉਂਕਿ ਆਥਣੇ ਪੱਠੇ ਬੀਜਣੇ ਆਪਾਂ। ਇੱਥੇ ਰੋਟਾਵੇਟਰ ਨਾਲ ਨਹੀਂ ਬੀਜਦੇ, ਦੂਜੇ ਬਸ ਆਪਾਂ ਹਲਾਂ ਨਾਲ ਹੀ ਬੀਜ ਦਾਂਗੇ। ਹਲ ਵਿੱਚ ਸੁਹਾਗੀ ਪਾ ਕੇ ਉਹਦੇ ਨਾਲ ਬੀਜ ਦਾਂਗੇ। ਤੇ ਦੇਖੋ ਮਿੱਤਰੋ ਹੁਣ ਇੱਕ ਬ੍ਰੇਕ ਤੇ ਰੁਕਦਾ ਹੁਣ ਤਾਂ ਕੇਰਾਂ। ਤੇ ਦੇਖੋ ਮਿੱਤਰੋ ਹੁਣ ਆਪਾਂ ਆ ਗਏ ਘਰੇ, ਟਰੈਕਟਰ ਲਿਆਉਂਦਾ ਮੇਰਾ ਵੱਡਾ ਭਰਾ ਹੁਣ ਘਰੇ। ਦੇਖੋ ਮਿੱਤਰੋ ਰੁਕਦਾ ਨਾ ਬ੍ਰੇਕ ਤੇ। ਦੇਖੋ ਮਿੱਤਰੋ ਇੱਧਰਲੇ ਪਾਸੇ ਵਿਖਾਉਣੇ ਆ, ਇੱਧਰਲਾ ਇੱਕ ਬ੍ਰੇਕ ਤੇ। ਦੇਖੋ ਮਿੱਤਰੋ, ਇੱਥੇ ਠਾਲ ਦਿੰਨੇ ਇਹਨੂੰ, ਆਥਣੇ ਪੱਠੇ ਬੀਜਾਂਗੇ ਹੁਣ।
ਤੇ ਮਿੱਤਰੋ, ਅੱਜ ਆਪਾਂ ਬੀਜਦੇ ਆ ਪੱਠੇ। ਇੱਧਰ ਦੇਖੋ, ਆਪਣਾ ਟੀ-ਰੈਕਸ ਤੇ ਗਾਣੇ ਚੱਲੀ ਜਾਂਦੇ ਆ। ਇੱਧਰ ਦੇਖੋ ਟੀ-ਰੈਕਸ ਤੇ ਗਾਣੇ। ਤੇ ਮਿੱਤਰੋ, ਆਪਾਂ ਟੀ-ਰੈਕਸ ਲੈ ਕੇ ਚੱਲੇ ਆ ਹੁਣ ਪੱਠੇ ਬੀਜਣ ਵਾਸਤੇ। ਇੱਧਰ ਦੇਖੋ, ਆਪਣਾ ਟੀ-ਰੈਕਸ ਲੈ ਕੇ ਜਾਵਾਂਗੇ ਹੁਣ ਆਪਾਂ ਇਹਨੂੰ ਪੱਠੇ ਬੀਜਣ ਵਾਸਤੇ। ਮਿੱਤਰੋ, ਦੇਖੋ ਆਪਣਾ ਟੀ-ਰੈਕਸ ਹੁਣ ਖੜਾ। ਮੇਰੇ ਡੈਡੀ ਜੀ ਹੁਣ ਟੀ-ਰੈਕਸ ਤੇ ਗਾਣੇ ਲਾਈ ਜਾਂਦੇ ਤੇ ਫਿਰ ਆਪਾਂ ਚੱਲਾਂਗੇ। ਉਹ ਦੇਖੋ, ਮੋਬਾਈਲ ਨਾਲ ਜੋੜਦੇ ਆ। ਉਹ ਆਪਣਾ ਟੀ-ਰੈਕਸ ਹੋ ਰਿਹਾ, ਬੰਦ ਕਰ ਲਿਆ ਕਰਾਂ। ਤੇ ਮਿੱਤਰੋ, ਆ ਝੋਨਾ ਵੱਢੀ ਜਾਂਦਾ, ਦੇਖੋ। ਇਹ ਆਪਣੇ ਬਾਰ ਚ ਜਿਹੜਾ ਵਾਹਣ ਆ, ਉਹ ਉਹਦੇ ਨਾਲ ਲੱਗਦਾ, ਉਹਨਾਂ ਦਾ ਵਾਹਣ ਆ ਇਹ। ਆ ਝੋਨਾ ਵੱਢੀ ਜਾਂਦੇ ਅੱਜ, ਮੂਹਰਲਾ ਵਾਹਣ ਖਾਲੀ ਹੋ ਜੂ, ਫਿਰ ਆਪਾਂ ਵਾਹਣ ਚ ਢੱਕ ਕੇ ਚਲਾਇਆ ਕਰਾਂਗੇ। ਦੇਖੋ। ਤੇ ਮਿੱਤਰੋ, ਜਿਹੜੀ ਆਪਾਂ ਵੀਡੀਓ ਮਸ਼ੀਨ ਵਿਖਾਈ ਸੀ, ਆਹ ਆ ਗਈ। ਆਹ ਝੋਨਾ, ਆਹ ਆਲਾ ਝੋਨਾ, ਆਹ ਉਹ ਰਹੀ ਮਸ਼ੀਨ, ਵੱਢੀ ਜਾਂਦੀ ਆ ਝੋਨਾ। ਤੇ ਇੱਧਰ ਆਪਣਾ ਟੀ-ਰੈਕਸ ਤੇ ਡੈਡੀ ਜੀ ਕਰੀ ਜਾਂਦੇ, ਖਰਾਬ ਹੋ ਗਈ ਸੀ ਰਿਮੋਟ ਉਹਦਾ। ਤੇ ਮਿੱਤਰੋ, ਆਪਾਂ ਟੀ
ਤੇ ਆਜੋ ਮਿੱਤਰੋ, ਹੁਣ ਫਿਰ ਆਪਾਂ ਚੱਲਦੇ ਆਂ। ਤੇ ਬੱਠਲ ਚੱਕ ਲਿਆ ਆਪਾਂ। ਮੇਰਾ ਛੋਟਾ ਭਰਾ ਬੀ ਚੱਕ ਕੇ ਲਿਆਉਂਦਾ ਜਮੀ ਦਾ। ਤੁਰਿਆ ਨਹੀਂ ਜਾਂਦਾ ਉਹ ਤੋਂ ਕਰਾ, ਬੀ ਬਾਹਲਾ ਭਾਰਾ ਨਾ, ਤੁਰਿਆ ਨਹੀਂ ਜਾਂਦਾ। 6 ਕਿੱਲੇ ਦਾ ਬੀ ਆ ਸਾਰਾ। ਅੱਛਾ, ਤੇ ਸ਼ਾਇਦ ਆਪਾਂ ਸੁਹਾਗਾ ਮਾਰਾ ਪਾਵਾਂਗੇ ਜਾਂ ਸੁਹਾਗੀ ਪਾਵਾਂਗੇ। ਤੇ ਉਹ ਸੱਟ ਲੈ, ਕੰਮ ਕਰ ਲੈ ਕੰਮ ਉਹੀ। ਪਾਸੇ ਹਟ, ਮੈਂ ਚੱਕਾਂ। ਤੇ ਮਿੱਤਰੋ, ਦੇਖੋ ਫਿਰ ਹੁਣ ਮਾਰਦੇ ਆਪਾਂ ਹਲ, ਮਾਰਦੇ ਆ ਪੂਰੀ ਕੱਸ ਕੇ। ਦੇਖੋ ਫਿਰ ਹਲ ਮਾਰ ਦਿੰਨੇ ਆ ਹੁਣ ਕੇਰਾਂ। ਹਲ ਮਾਰ ਕੇ ਫਿਰ ਜਮੀ ਖਿਲਾਰਾਂਗੇ, ਫਿਰ ਇੱਕ ਵਾਰੀ ਹਲ ਮਾਰ ਕੇ ਫਿਰ ਸੁਹਾਗਾ ਮਾਰਾਂਗੇ। ਹੁਣ ਤਾਂ ਵਾਹਣ ਬਹੁਤ ਸੁੱਕ ਗਿਆ, ਹੁਣ ਨਹੀਂ ਖੁੱਭਦਾ ਟਰੈਕਟਰ। ਤੜਕੇ ਵੀ ਮਾੜਾ ਮਾੜਾ ਖੁੱਭਦਾ ਸੀ, ਪਰ ਹੁਣ ਨਹੀਂ ਖੁੱਭਦਾ। ਤੇ ਮਿੱਤਰੋ, ਇੱਧਰ ਦੇਖੋ, ਤੇ ਮਿੱਤਰੋ, ਇੱਧਰ ਦੇਖੋ, ਮੇਰਾ ਛੋਟਾ ਭਰਾ ਹੁਣ ਜਮੀ ਦਾ ਬੀਜ ਸਿੱਟਣ ਲੱਗਾ ਥੱਲੇ। ਓ ਆਪ ਡਿੱਗ ਪੈਣਾ ਸੀ ਨਾਲ। ਆ ਇੱਕ ਦੂਜਾ ਯਮਦੂਤ ਦਾ ਝੋਟਾ ਵੀ ਚੱਕ ਕੇ ਵੇਂਹਦਾ ਬੀ। ਤੇ ਮਿੱਤਰੋ, ਹੁਣ ਆਪਾਂ ਦੇਖੋ ਆਪਣਾ ਟੀ-ਰੈਕਸ ਬਾਹਰ ਕੱਢ ਲਿਆ ਤੇ ਹੁਣ ਬੀ ਦਾ ਛਿੱਟਾ ਮਾਰ ਕੇ ਹੁਣ ਆਪਾਂ ਦੇਖੋ ਮਿੱਤਰੋ, ਟੀ-ਰੈਕਸ ਦੇ ਬ੍ਰੇਕ ਲੱਗਦੇ ਫਿਰ। ਦੇਖੋ ਮਿੱਤਰੋ। ਤੇ ਹੁਣ ਆਪਾਂ ਇੱਥੇ ਹਲ ਲਾਉਣੇ ਆ। ਤੇ ਮਿੱਤਰੋ, ਹੁਣ ਆਪਾਂ ਕਰਾਇਆ ਪਾਉਣੇ ਆ, ਥੋੜਾ ਜਿਹਾ ਥਾਂ ਪੱਧਰਾ ਕਰਨ ਵਾਲਾ ਈ, ਉਹ ਕਰਦੇ ਆ ਪੱਧਰਾ। ਆ ਜਾਓ ਫਿਰ। ਤੇ ਮਿੱਤਰੋ, ਦੇਖੋ ਫਿਰ ਇੱਥੋਂ ਆਪਣਾ ਟੀ-ਰੈਕਸ ਧੂੰਆਂ ਕੱਢਣ ਲੱਗ ਗਿਆ। ਬ੍ਰੇਕ ਕੱਲ੍ਹ ਲਾਏ ਸੀ, ਧੂੰਆਂ ਕੱਢਣ ਲੱਗ ਗਿਆ। ਦੇਖੋ ਫਿਰ।
ਬ੍ਰੇਕ ਬਾਹਲੇ ਲਾਏ ਸੀ ਤਾਂ ਕਰਕੇ ਧੂੰਆਂ ਕੱਢਣ ਲੱਗ ਗਿਆ ਜੀ। ਤੇ ਕਰਾਇਆ ਪਾ ਲਿਆ, ਹੁਣ ਆਪਾਂ ਚੱਲਦੇ ਆਂ ਖੇਤ। ਆਜੋ ਚੱਲ ਗਏ। ਚਲੋ ਆਜੋ ਚੱਲ ਗਏ। ਦੇਖੋ ਮਿੱਤਰੋ, ਇੱਕ ਬ੍ਰੇਕ ਤੇ ਘੁੰਮਦਾ ਟੀਰੈਕਸ। ਦੇਖੋ ਮਿੱਤਰੋ, ਧੂੰਆਂ ਨਿਕਲੀ ਜਾਂਦਾ ਇੱਥੋਂ। ਦੇਖੋ ਫਿਰ, ਧੂੰਆਂ ਕੱਢਣ ਲਾਤਾ। ਤੇ ਆਜੋ ਮਿੱਤਰੋ, ਹੁਣ ਆਪਾਂ ਫਿਰ ਚੱਲਦੇ ਆ ਖੇਤ। ਹੁਣ ਆਪਾਂ ਸੁਹਾਗਾ ਉਹ ਸੌਰੀ, ਕਰਾਇਆ ਮਾਰਦੇ ਆ। ਤੇ ਇੱਥੇ ਦੇਖੋ ਕੇਰਾਂ ਅੱਗੇ ਬ੍ਰੇਕ ਲਾਏ ਸੀ ਟਰੈਕਟਰ ਦੇ। ਤੇ ਹੁਣ ਪੱਧਰਾ ਕਰਦੇ ਆ ਥਾਂ ਉੱਥੇ ਆਪਾਂ, ਫੇਰ ਉੱਥੇ ਜਮੀ ਦੇ ਬੀ ਖਿਲਾਰਾਂਗੇ, ਫੇਰ ਮਾਰਾਂਗੇ ਉੱਤੋਂ ਦੀ ਸੁਹਾਗਾ। ਝੋਨਾ ਵੱਢੀ ਜਾਂਦੀ ਆ ਮਸ਼ੀਨ।
ਹਾਂਜੀ।
ਤੇ ਮਿੱਤਰੋ, ਉੱਥੇ ਆਪਾਂ ਕਰਾਇਆ ਸੂਤ ਕਰੀ ਜਾਂਦੇ ਹਾਂ ਮਾੜਾ ਜਿਹਾ, ਲਿੰਕਾਂ ਵੀ ਉੱਚੀਆਂ ਨੀਵੀਆਂ ਸੀ, ਘਰੋਂ ਤੁਰਦੇ ਸੀ ਜਦੋਂ ਲਿੰਕਾਂ ਉੱਚੀਆਂ ਨੀਵੀਆਂ ਸੀ। ਤੇ ਆਜੋ ਮਾਰਦੇ ਆ ਫਿਰ ਹੁਣ ਸੁਹਾਗਾ। ਤੇ ਡੈਡੀ, ਵੱਡੇ ਡੈਡੀ ਜੀ ਵੀ ਆ ਗਏ ਆਪਣੇ, ਤਾਇਆ ਜੀ ਮਤਲਬ।
ਮੈਂ ਦੱਸਦਾ ਤੈਨੂੰ, ਦੱਸਦਾ ਤੈਨੂੰ ਮੈਂ, ਚੱਲ। ਮੈਂ ਤੈਨੂੰ ਦੱਸੀ ਜਾਊਂਗਾ। ਮੈਂ ਤੈਨੂੰ ਦੱਸੀ ਜਾਊਂਗਾ, ਫੇਰ ਚਾਬੀ ਨਹੀਂ ਕਰੇਗਾ। ਗਾਂਹ ਕਰ ਥੋੜ੍ਹਾ ਜਿਹਾ।
ਤੇ ਆਜੋ ਮਿੱਤਰੋ, ਹੁਣ ਆਪਾਂ ਹਲ ਮਾਰਦੇ ਹਾਂ, ਮੇਰੇ ਤਾਇਆ ਜੀ ਹਲ ਮਾਰਨਗੇ, ਦੇਖੋ ਫਿਰ। ਹੁਣ ਮਾਰਦੇ ਆ ਹਲ ਆਪਾਂ, ਉਹ ਸੌਰੀ, ਹਲ ਆਖੀ ਜਾਂਦਾ, ਕਰਾਇਆ ਮਾਰਦੇ ਆ, ਕਰਾਇਆ। ਮੇਰਾ ਦਿਮਾਗ ਬਾਹਲਾ ਉਲਝਣ ਚ ਪਿਆ ਵੀ ਆ। ਅੱਜ ਤਾਂ ਟੀ-ਰੈਕਸ ਦੇ ਜਿਹੜੇ ਬ੍ਰੇਕ ਪਾਏ ਆ ਕੱਲ੍ਹ ਨਵੇਂ, ਉਹਨਾਂ ਚੋਂ ਵੀ ਧੂੰਆਂ ਕਢਾਤਾ ਜੀ, ਧੂੰਆਂ। ਕਰਦੇ ਆ ਪੱਧਰਾ ਤੇ ਫੇਰ ਜਮੀ ਖਿਲਾਰਾਂਗੇ। ਤੇ ਦੇਖੋ ਮਿੱਤਰੋ, ਫਿਰ ਆਪਣਾ ਟੀ-ਰੈਕਸ ਚੱਲ ਰਿਹਾ। ਇਹ ਗਾਂਹ ਪਹੀ ਤੇ ਚੜ੍ਹਾਤਾ ਟੀ-ਰੈਕਸ। ਤੇ ਆਹ ਦੇਖੋ ਮਿੱਤਰੋ, ਹੁਣ ਤਾਂ ਛਪੈਦਾ ਬਹੁਤ ਤਕੜਾ ਹੋ ਗਿਆ। ਤੇ ਉਹ ਪਰਲਾ ਸੀਗਾ ਜਿਹੜਾ, ਉਹ ਵੀ ਥੋੜ੍ਹਾ ਥੋੜ੍ਹਾ ਫੁੱਟਿਆ ਆਉਂਦਾ ਹੁਣ ਤਾਂ। ਤੇ ਮਿੱਤਰੋ, ਕਰਾਇਆ ਆਪਾਂ ਲਾਤਾ ਸੀਗਾ ਤੇ ਹੁਣ ਆਪਾਂ ਸੁਹਾਗਾ ਪਾ ਲਿਆ। ਹੁਣ ਹਲ ਵੀ ਮੇਰੇ ਡੈਡੀ ਜੀ ਨੇ ਬੀ ਖਿਲਾਰਤਾ ਤੇ ਹੁਣ ਬਸ ਹਲ ਪਾ ਲਾਂਗੇ, ਫਿਰ ਸੁਹਾਗਾ ਪਾ ਲਾਂਗੇ। ਤੇ ਕਰਾਏ ਨਾਲ ਥਾਂ ਪੱਧਰਾ ਕਰਤਾ ਆਪਾਂ। ਹੁਣ ਝੋਟਾ ਬਹੁਤ ਕੰਮ ਦਿੰਦਾ ਹੁਣ। ਆ ਜਾਓ ਫਿਰ। ਦੇਖੋ, ਕਰਾਇਆ ਸੁਹਾਗਾ ਪਾ ਲਿਆਂਦਾ ਸੀ ਆਪਾਂ, ਪਹਿਲਾਂ ਸੁਹਾਗੀ ਪਾ ਲਈ, ਫਿਰ ਡੈਡੀ ਜੀ ਕਹਿੰਦੇ ਸੁਹਾਗਾ ਪਾਉਣਾ।
ਚੱਪਲਾਂ ਏ।
ਚੱਪਲਾਂ ਹੀ ਚੱਕਦਾ।
ਡੈਡੀ ਕਹਿੰਦਾ ਸੀ ਆਪਾਂ ਨੂੰ।
ਮਿੱਤਰੋ, ਸੁਹਾਗਾ ਫਿਰ ਆਪਾਂ ਇੱਥੇ ਲਾਤਾ ਤੇ ਫਿਰ ਆਪਾਂ ਹੁਣ ਹਲ ਮਾਰਦੇ ਹਾਂ ਫਿਰ, ਕਿਉਂਕਿ ਥਾਂ ਕਰਡਾ ਕਰਤਾ ਕਰਾਏ ਨੇ। ਹਲ ਮਾਰ ਕੇ ਫਿਰ ਸੁਹਾਗਾ ਮਾਰਾਂਗੇ। ਆਜੋ ਹਲ ਪਾਈਏ ਹੁਣ। ਆਪਣੇ ਹਲਾਂ ਦੇ ਵੀ ਥੋੜੇ ਦਿਨ ਹੋ ਗਏ ਰੰਬੇ, ਸੌਰੀ, ਥੋੜੇ ਦਿਨ ਆਖੀ ਨਾ, ਘਸ ਗਿਆ ਆਪਣੇ ਥੱਲੇ, ਰੰਬੇ ਗੋਲ ਹੋ ਗਏ, ਉੱਤੋਂ ਅਜੇ ਤਕੋਨੇ ਪਏ ਆ, ਇਹ ਵੀ ਆਪਾਂ ਕਿਸੇ ਦਿਨ ਬਦਲਾਂਗੇ, ਕਣਕ ਬੀਜਣ ਤੋਂ ਪਹਿਲਾਂ ਪਹਿਲਾਂ ਬਦਲਾਂਗੇ। ਤੇ ਮਿੱਤਰਾ ਦੇਖੋ ਫਿਰ ਆਪਾਂ ਬੀ ਖਿਲਾਰਤੇ ਸੀਗੇ ਤੇ ਹੁਣ ਆਪਾਂ ਹਲ ਮਾਰ ਕੇ ਫਿਰ ਸੁਹਾਗਾ ਮਾਰਾਂਗੇ, ਸੁਹਾਗਾ ਮਾਰਾਂਗੇ। ਸੁਹਾਗੀ ਤਾਂ ਕੈਂਸਲ ਹੋ ਗਈ। ਸੁਹਾਗਾ ਵੀ ਇੱਥੇ ਲਾਇਆ ਕੇਰਾਂ। ਤੇ ਟੀਰੈਕਸ ਦੀਆਂ ਆਪਣੇ ਦੀਆਂ ਲਾਈਟਾਂ ਚੱਲ ਰਹੀਆਂ ਹੁਣ ਤਾਂ। ਦੇਖੋ ਫਿਰ ਲਾਈਟਾਂ ਸੋਹਣੀਆਂ ਲੱਗਦੀਆਂ। ਜਿੱਥੇ ਇਹਦੀਆਂ ਹੈੱਡ ਲਾਈਟਾਂ ਹੁੰਦੀਆਂ, ਉੱਥੇ ਆਪਾਂ ਪਤਾਸਾ ਲਾਈਟਾਂ ਲਾ ਤੀਆਂ ਲਾਲ। ਦੇਖੋ ਲਾਲ ਲਾਈਟਾਂ ਲਾ ਤੀਆਂ ਉੱਥੇ ਆਪਾਂ, ਤੁਹਾਨੂੰ ਵਿਖਾਈਆਂ ਸੀ ਇੱਕ ਬਲੌਗ ਦੇ ਵਿੱਚ। ਬਾ ਹੁਣ ਆਪਾਂ ਹਲ ਮਾਰ ਕੇ ਤੇ ਫਿਰ ਮਾਰਦੇ ਹਾਂ ਸੁਹਾਗਾ, ਫਿਰ ਚੱਲਦੇ ਹਾਂ ਘਰੇ। ਆ ਜਾਓ ਫਿਰ, ਦੇਖੋ ਫਿਰ ਤੁਸੀਂ। ਤੇ ਇੱਥੋਂ ਵਾਲਾ ਆਪਣਾ ਸਫੈਦਾ ਤਾਂ ਗਿਆ, ਮਿੱਟੀ ਲਾਤੀ ਉਹਨੂੰ ਆਪਾਂ ਸਫੈਦੇ ਨੂੰ। ਤੇ ਮਿੱਤਰੋ, ਅੱਜ ਦਾ ਬਲੌਗ ਤਾਂ ਆਪਾਂ ਇੱਥੇ ਐਂਡ ਕਰਦੇ ਆਂ ਤੇ ਕਿਉਂਕਿ ਹਨੇਰਾ ਹੋ ਗਿਆ ਹੁਣ, ਕਿਉਂਕਿ ਦਿਸਦਾ ਤਾਂ ਕੋਈ ਹੈ ਨਹੀਂਗਾ। ਉਹ ਆਪਣਾ ਟਰੈਕਟਰ ਚੱਲ ਰਿਹਾ, ਦੇਖੋ ਸੁਹਾਗਾ ਮਾਰੀ ਜਾਂਦਾ ਆਪਣਾ ਟਰੈਕਟਰ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਆਂ। ਧੰਨਵਾਦ।